ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ New Punjab ਮੀਡੀਆ। ਅੱਜ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਸੀ। ਤੁਸੀਂ ਆਹ ਦੇਖ ਸਕਦੇ ਹੋ, ਇਸ ਕੋਠੇ ਦੇ ਉੱਪਰ ਦੇਖੋ, ਦਾਰੂ ਦੀਆਂ ਬੋਟਲਸ, ਬੀਅਰ ਦੀਆਂ ਬੋਟਲਸ ਤੇ ਚਿਕਨ ਦੇ ਲਿਫਾਫੇ, ਠੀਕ ਹੈ, ਸੁੱਟੇ ਹੋਏ ਆ, ਗੰਦ ਸੁੱਟਿਆ ਹੋਇਆ। ਇਹ ਸਾਰਿਆਂ ਤੇ ਗੱਲ ਲਾਗੂ ਹੁੰਦੀ ਹੈ ਕਿ ਜੇ ਅਸੀਂ ਆਪਣੇ ਘਰ ਦੇ ਆਸ-ਪਾਸ, ਆਂਢ ਗੁਆਂਢ ਦੇ ਵਿੱਚ ਕੋਈ ਪਲਾਟ ਖਾਲੀ ਆ, ਕੋਈ ਦੁਕਾਨ ਖਾਲੀ ਆ, ਜਾਂ ਫਿਰ ਆਪਣੀ ਦੁਕਾਨ ਉੱਚੀ ਆ, ਕਿਸੇ ਦੀ ਨੀਵੀਂ ਦੁਕਾਨ ਹੈਗੀ ਆ, ਡੂੰਘੀ ਆ, ਤੇ ਅਸੀਂ ਕੀ ਕਰਦੇ ਆ? ਗੰਦ ਪਾਉਣਾ ਸਟਾਰਟ ਕਰ ਦਿੰਦੇ, ਜੋ ਕਿ ਬਹੁਤ ਹੀ ਮਾੜੀ ਗੱਲ ਆ। ਦਾਰੂ ਪੀਣੀ ਹੈ, ਚਿਕਨ ਖਾਣਾ, ਤੁਸੀਂ ਖਾਓ, ਤੁਹਾਡੀ ਆਪਣੀ ਲਾਈਫ ਹੈਗੀ ਆ, ਤੁਹਾਡਾ ਆਪਣਾ ਪੈਸਾ ਹੈਗਾ, ਬਟ ਕਿਸੇ ਹੋਰ ਦੇ ਕੋਠੇ ਤੇ, ਕਿਸੇ ਹੋਰ ਦੀ ਥਾਂ ਤੇ ਗੰਦ ਪਾਉਣਾ ਚੰਗੀ ਗੱਲ ਨਹੀਂ। ਅਸੀਂ ਵੇਖਦੇ ਹੁੰਨੇ ਹਾਂ ਕਿਸੇ ਦੇ ਘਰ ਦੇ ਨਾਲ ਪਲਾਟ ਖਾਲੀ ਹੁੰਦਾ ਆ, ਉਹਦੇ ਵਿੱਚ ਕਿੰਨਾ ਗੰਦ ਪਾਇਆ ਹੁੰਦਾ। ਦੇਖੋ, ਜੇ ਉਹੀ ਗੰਦ ਤੁਹਾਡੇ ਪਲਾਟ ਤੇ ਪਿਆ ਹੋਵੇ, ਤੁਹਾਨੂੰ ਵੀ ਮਾੜਾ ਲੱਗੇਗਾ ਨਾ? ਸੋ ਇਸ ਕਰਕੇ ਪਲੀਜ਼ ਇਹਨਾਂ ਚੀਜ਼ਾਂ ਨੂੰ ਅਵੋਇਡ ਕਰੋ।